ਹਾਏ, ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਚਾਹ ਕਾਹਦੇ ਨਾਲ ਪਿਆਲਾਂ। ਇੰਨੇ ਚਿਰਾਂ ਬਾਅਦ ਤੇ ਫੁੱਫੜ ਜੀ ਅੱਗੇ ਆਏ ਆ, ਤੇ ਜੇ ਮੈਂ ਪਕੌੜੇ ਕੱਢੇ ਤੇ ਮੰਮੀ ਨੇ ਮੇਰੇ ਦਿਵਾਲੇ ਹੋ ਜਾਣਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਮੈਂ ਏਦਾਂ ਕਰਦੀ, ਮੈਂ ਅਮਨ ਨੂੰ ਆਵਾਜ਼ ਮਾਰਦੀ ਆ। ਅਮਨ, ਅਮਨ!
ਹਾਂਜੀ ਭਾਬੀ ਜੀ।
ਮੇਰੀ ਗੱਲ ਸੁਣ ਅਮਨ, ਮੈਨੂੰ ਸਮਝ ਨਹੀਂ ਆਉਂਦੀ, ਫੁੱਫੜ ਜੀ ਕਿੰਨੇ ਚਿਰਾਂ ਬਾਅਦ ਆਏ ਆ।
ਹਾਂਜੀ।
ਤੇ ਹੁਣ ਜੇ ਮੈਂ ਪਕੌੜੇ ਕੱਢੇ, ਤੈਨੂੰ ਪਤਾ ਮੰਮੀ ਨੇ ਮੇਰੇ ਦਿਵਾਲੇ ਹੋ ਜਾਣਾ।
ਕੁਛ ਨਹੀਂ ਕਹਿਣਾ ਮੰਮੀ ਨੇ। ਏਦਾਂ ਕਰੋ, ਆਪਾਂ ਪਕੌੜੇ ਕੱਢ ਲੈਨੇ ਆ।
ਚਲ।
ਲਿਆਓ, ਮੈਂ ਤੁਹਾਡੇ ਨਾਲ ਕਰਾਉਣੀ ਆ। ਮੰਮੀ ਨੇ ਕੁਛ ਕਹਿਣਾ ਵਾ, ਖਾਣ ਵਾਲੀ ਚੀਜ਼ ਤੋਂ ਕਾਹਤੋਂ ਕੁਛ ਕਹਿਣਗੇ? ਲਿਆ ਆਪਾਂ ਕਰੀਏ।
ਪਤਾ ਨਹੀਂ ਨਾ ਤੈਨੂੰ ਮੰਮੀ ਦਾ।
ਕੋਈ ਨਹੀਂ, ਮੈਂ ਕਹਿਣਾ ਮੈਂ ਬਣਾਉਣ ਡਈ, ਮੈਂ ਖਾਣੇ ਆ। ਲਿਆ ਮੈਂ
ਨਾ ਤੂੰ ਬੜੀਆਂ ਮੈਨੂੰ ਆਵਾਜ਼ਾਂ ਮਾਰਦੀ ਆ, ਕੀ ਕਹਿਣਾ ਸੀਗਾ? ਨਾਲੇ ਹਾਂ ਕੀ ਕੱਢ ਜੇ ਹੈ?
ਮੰਮੀ ਕੁਛ ਨਹੀਂ ਕਰਦੇ ਮੰਮੀ, ਅਸੀਂ ਕਹਿਣ ਡੇ ਵੀ ਪਕੌੜੇ ਬਣਾ ਲੈਨੇ ਥੋੜੇ ਜਿਹੇ, ਭੂਆ ਜੀ ਆਏ।
ਨੀ ਬਹੁਤਾ ਖਲਾਰਾ ਪਾਉਣ ਦੀ ਲੋੜ ਨਹੀਂ ਆ, ਚੁੱਪ ਕੀਤੀਆਂ ਰਹੋ।
ਮੰਮੀ ਅੱਗੇ ਫੁੱਫੜ ਕਿੰਨੇ ਚਿਰ ਟਾਈਮ ਬਾਅਦ ਆਏ ਆ।
ਨੀ ਤੂੰ ਤੇ ਚੁੱਪ ਹੀ ਰਹਿ, ਤੇਰੀ ਮੈਂ ਸਲਾਹ ਨਹੀਂ ਲਈ ਚੰਗਾ। ਅੱਜ ਖਲਾਰਾ ਚੁੱਕੋ ਇੱਥੋਂ।
ਮੰਮੀ ਕੀ ਆ, ਮੈਂ ਵੀ ਖਾ ਲੂੰਗੀ ਸਗੋਂ, ਮੇਰਾ ਵੀ ਜੀ ਕਰਨ ਡਿਆ ਵਾ।
ਨੀ ਚੁੱਪ ਕਰ, ਖਾ ਲੇਂਗੇ। ਤੂੰ ਵੀ ਬਹੁਤ ਪਕੌੜੇ ਖਾਂਦੀ ਆ। ਓਦਾਂ ਮੈਂ ਹੈਵੀ ਨਹੀਂ ਖਾਣਾ, ਮੈਂ ਓਇਲੀ ਨਹੀਂ ਖਾਣਾ, ਤੇ ਇਹ ਜਿਹੜੇ ਪਾਣੀ ਚ ਨਿਕਲਦੇ ਆ। ਏਦਾਂ ਕਰ, ਆਹ ਵੇ ਬਿਸਕੁਟ ਪਏ ਉੱਤੇ, ਨਮਕੀਨ ਵੀ ਹੈਗਾ ਵਾ, ਉਹ ਪਾ ਕੇ ਪਲੇਟਾਂ 'ਚ ਲੈ ਚਾਹ ਨਾ। ਚਾਹ ਆ ਤੇ ਛੇਤੀ ਬਣਾ ਕੇ ਲਿਆ ਚਾਹ।
ਚਲੋ ਮੰਮੀ, ਲੈ ਆਉਂਦੇ, ਤੁਸੀਂ ਚੱਲੋ।
ਹੁਣ ਹਾਂ ਖਲਾਰਾ ਨਹੀਂ ਪੈਣਾ ਚਾਹੀਦਾ ਹੁਣ। ਆਪਣੀ ਮਰਜ਼ੀ ਤੂੰ ਆ ਜਾ ਇੱਧਰ ਬਾਹਰ, ਤੈਨੂੰ ਦੱਸਿਆ ਨੀ, ਨਿਕਲ ਆ ਬਾਹਰ, ਆਪਣੀਆਂ ਮਰਜ਼ੀਆਂ ਕਰਦੇ ਰਹਿੰਦੀਆਂ ਨੇ।
ਕੀ ਕਰਦੇ ਹੋ ਮੰਮੀ ਤੁਸੀਂ? ਹੁਣ ਕੀ ਕਰੀਏ ਭਾਬੀ ਜੀ?
ਛਿੱਲ ਤੂੰ ਅਮਨ, ਕੋਈ ਨਹੀਂ, ਪਕੌੜੇ ਕੱਢਣੇ, ਵੇਖੀ ਜਾਓ, ਮੰਮੀ ਦਾ ਤੇ ਕੰਮ ਹੀ ਇਹੀ ਆ।
ਰਹਿਣ ਦੋ, ਫੇਰ ਗੱਲਾਂ ਕਰਨਗੇ।
ਕੋਈ ਗੱਲ ਨਹੀਂ, ਚਾਰ ਗੱਲਾਂ ਹੀ, ਅੱਗੇ ਕਿਹੜਾ ਸੁਣਦੀ ਨਹੀਂ।
ਲੈ, ਇਹ ਸਾਰੀਆਂ ਜਾਣੀਆਂ ਰਸੋਈ ਨੂੰ ਭੱਜ ਗਈਆਂ ਵਾਂ। ਪਤਾ ਨਹੀਂ ਕੀ ਲੱਗੀਆਂ ਬਣਾਉਣ।
ਉਹ ਚੱਲ ਕੋਈ ਨਹੀਂ, ਆ ਜਾਂਦੀਆਂ ਵਾ, ਕੋਈ ਗੱਲ ਨਹੀਂ।
ਮੈਨੂੰ ਪਤਾ ਵਾ ਕਿੱਧਰ ਗਈ ਆ। ਕਹਿੰਦੀ ਹੋਣੀ ਆ ਨਾ ਚਾਹ ਨਾ ਕੁਛ ਨਾ ਲਿਆਇਓ। ਬੇਇੱਜ਼ਤੀ ਤੇ ਮੇਰੀ ਹੋਣੀ ਆ। ਮਨਜਿੰਦਰ ਨੇ ਘਰ ਜਾ ਕੇ ਮੈਨੂੰ ਗੱਲ ਕਰਨ ਜੋਗੀ ਨਹੀਂ ਰਹਿਣ ਦੇਣਾ। ਕੀ ਕਰਾਂ ਮੈਂ?
ਆਹ ਤੁਸੀਂ ਭੈਣ ਜੀ ਚੰਗਾ ਕੀਤਾ ਜੇ ਆ ਗਏ ਜੇ। ਅਮਨ ਮੈਨੂੰ ਕਹਿਣ ਡਈ ਸੀ ਕਿ ਭੂਆ ਕੋਲ ਜਾਣਾ ਮੈਂ।
ਲੈ ਦੱਸ, ਅਸੀਂ ਫਿਰ ਐਵੇਂ ਆ ਗਏ?
ਲੈ।
ਜੇ ਕਹਿੰਦੀ ਸੀ ਤੇ ਵੀਰ ਲੈ ਕੇ ਆਉਂਦਾ ਹਾਂ, ਸਗੋਂ ਮੇਰੀ ਭਤੀਜੀ ਮੇਰਾ ਪਿੰਡ ਵੀ ਵੇਖ ਲੈਂਦੀ ਕਿਤੇ। ਪਤਾ ਨਹੀਂ ਕਿੰਨਾ ਚਿਰ ਹੋ ਗਿਆ ਤੇ ਨਿੱਕੀ ਹੁੰਦੀ ਗਈ ਉੱਥੇ।
ਲੈ, ਇਹਦੇ ਵਿੱਚ ਕੀ ਮਾੜਾ ਹੋ ਗਿਆ ਤੁਸੀਂ ਆ ਗਏ ਤੇ ਵਧੀਆ ਹੋਇਆ ਨਾ। ਚੱਲ ਇੰਨੇ ਬਹਾਨੇ ਨਾਲ ਨਾ ਤੁਸੀਂ ਇੱਧਰ ਹੋ ਕੇ ਜਾਓਗੇ ਤੇ ਮੈਂ ਵੀ ਤੁਹਾਡੇ ਕੋਲ ਆ ਜਾਊਂਗਾ।
ਚੱਲ ਠੀਕ ਆ ਵੀਰ, ਫੇਰ ਤੇ ਚੰਗਾ ਵਾ। ਹੈਂ, ਓਦਾਂ ਨਾ ਕੁੜੀ ਬੜੀ ਚੰਗੀ ਆ, ਵੇਖ ਲੈ ਕਿੰਨਾ ਚਾਅ ਕਰਦੀ, ਮੇਰੇ ਵੱਲ ਵੇਖ ਕੇ ਤੇ ਭੱਜੀ ਆਈ ਤੇ ਆਂਦੀ ਆਪਣੀ ਮਾਂ ਨੂੰ ਵੀ ਹੁਣ ਨੀ ਆਪਾਂ ਸ਼ਹਿਰ ਜਾਣਾ, ਹੁਣ ਭੂਆ ਆ ਗਈ ਆ, ਹੁਣ ਠਹਿਰ ਕੇ ਜਾਵਾਂਗੇ ਚਾਹ ਪਾਣੀ ਪਿਆਲ ਕੇ।
ਆ ਵੇਖ ਲੈ ਭੈਣ, ਇਹਨੇ ਮੈਨੂੰ ਇੱਕ ਵਾਰੀ ਕਿਹਾ, ਡੈਡੀ ਜੀ ਮੈਂ ਚੰਡੀਗੜ੍ਹ ਪੜ੍ਹਨਾ ਵਾ, ਤੇ ਉਸ ਵੇਲੇ ਪਾਤਾ।
ਅੱਛਾ
ਜਦੋਂ ਆਈ ਹੈ ਨਾ, ਕਹਿੰਦੀ ਡੈਡੀ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ।
ਅੱਛਾ, ਐਵੇਂ ਨਿਆਣਿਆਂ ਨੂੰ ਵਹਿਮ ਹੋ ਜਾਂਦਾ ਵਾ ਕਿ ਜਦੋਂ ਨਿਆਣੇ ਵੱਡੇ ਹੋ ਜਾਂਦੇ ਆ।
ਆਹੋ ਬੜੀ ਆਹੋ, ਮੁੰਡਿਆਂ ਨਾਲ ਵੱਧ ਇਹਨੂੰ ਪਿਆਰ ਕਰਦਾ ਮੈਂ।
ਮੈਨੂੰ ਪਤਾ ਵਾ, ਮੈਨੂੰ ਪਤਾ ਵਾ, ਸਰਫੇ ਦੀ ਤੇ ਧੀ ਆ ਸਾਡੀ। ਹੈਂ, ਪਿਆਰ ਨਹੀਂ ਕਰਨਾ ਤੇ ਹੋਰ ਤੂੰ ਆਪਣੀ ਭੈਣ ਨੂੰ ਇੰਨਾ ਕਰਨਾ ਅਜੇ ਤੱਕ ਤੇ ਧੀ ਨੂੰ ਕਿਉਂ ਨਹੀਂ ਕਰਨਾ ਭਲਾ?
ਬਾਕੀ
ਮੈਂ ਤੇ ਕਦੀ ਫਰਕ ਸਮਝਿਆ ਨਹੀਂਗਾ, ਇਹ ਵੀ ਮੇਰਾ ਪੁੱਤ।
ਆ
ਉਹ ਨਾਲੇ ਭਾ ਇੱਕ ਗੱਲ ਹੋ ਰਹੀ, ਉਹ ਜਿੱਦਣ ਦੀ ਅਮਨ ਆਈ ਆ ਨਾ, ਇਹ ਤੇ ਮੈਨੂੰ ਘਰ ਖਲੋਣ ਨਹੀਂ ਦਿੰਦੀ।
ਹੁਣੇ ਚੱਲੀਏ, ਘੜੀ ਕੁ ਨੂੰ ਚੱਲੀਏ। ਉਹ ਮੈਂ ਕਿਹਾ ਕੋਈ ਨਹੀਂ, ਚਲੇ ਹੀ ਜਾਣਾ ਵਾ, ਅਖੀਰੀ ਆਣ ਕੇ ਫਿਰ ਆਉਣਾ ਹੀ ਪਿਆ ਮੈਨੂੰ।
ਭਾਜੀ, ਹਾਂ ਗੱਲ ਛੱਡੋ ਤੁਸੀਂ, ਮੇਰੇ ਨਿਆਣੇ ਦਾ ਨਾ ਭੂਆ ਨਾਲ ਹੀ ਪਿਆਰ ਵਾ। ਕਈ ਵੇਖਿਆ ਮੈਂ ਨਿਆਣੇ ਨਾਨਕਿਆਂ ਨੂੰ ਭੱਜਦੇ ਆ, ਕਦੀ ਮਾਸੀਆਂ ਕੋਲ ਭੱਜਦੇ ਆ, ਪਰ ਇਹ ਮੇਰੇ ਤਿੰਨੇ ਨਿਆਣੇ ਨਾ ਤੁਹਾਡੇ ਕੋਲ ਜਾ ਕੇ ਖੁਸ਼ ਰਹੇ ਆ।
ਉਹ ਨਾਲੇ ਦੱਸਾਂ ਗੱਲ ਕੀ ਆ ਭਾ, ਤੁਸੀਂ ਸਿੱਖਿਆ ਚੰਗੀ ਦਿੱਤੀ ਆ ਤਾਂ ਕਰਕੇ ਆ।
ਉਹ ਚੱਲ ਭਾ,
ਹੁਣ ਅੱਜ ਕੱਲ੍ਹ ਦਾ ਜਿਹੜਾ ਸਮਾਂ ਵਾ ਨਾ, ਕਿਸੇ ਦਾ ਕੋਈ ਕਿਸੇ ਨਾਲ ਮੋਹ ਲਿਹਾਜ਼ ਨਹੀਂਗਾ।
ਹਾਂ, ਇਹ ਤਾਂ ਗੱਲ ਹੈਗੀ ਆ, ਰਿਸ਼ਤਿਆਂ 'ਚ ਬਹੁਤ ਫਰਕ ਪੈ ਗਿਆ ਹੁਣ।
ਉਹੋ ਤੇ ਗੱਲ ਵਾ ਨਾ।
ਮੈਂ ਤੇ ਕਹਿੰਨੀ ਆ ਜਿੱਦਾਂ ਦੇ ਮੇਰੇ ਭਤੀਜੇ ਭਤੀਜੀਆਂ ਵਾ ਨਾ, ਰੱਬ ਸਾਰਿਆਂ ਨੂੰ ਦਵੇ ਜਿਹੜਾ ਇੰਨਾ ਮਾਣ ਕਰਦੇ ਆ ਮੇਰਾ।
ਜੀਵਨ ਤੂੰ ਕਰਮਾਂ ਵਾਲੀ ਆ, ਤੈਨੂੰ ਦੱਸਾਂ ਗੱਲ, ਜਿਹਨੂੰ ਇੰਨਾ ਪਿਆਰ ਮਿਲਦਾ ਵਾ ਹੈਂ।
ਵਾਕਿਆ ਸਹੀ ਗੱਲ ਵਾ,
ਹੋਰ ਵੀ ਦੁਨੀਆ ਵੇਖੀ ਦੀ ਆ ਨਾ, ਲੋਕੀ ਭੂਆ ਵੱਲ ਵੇਖਦੇ ਮੂੰਹ ਇੱਧਰ ਨੂੰ ਕਰ ਲੈਂਦੇ ਆ।
ਭੈਣ ਜੀ, ਨਿਆਣੇ ਹੁੰਦੇ ਪਿਆਰ ਦੇ ਭੁੱਖੇ, ਤੇ ਤੁਸੀਂ ਕਿਹੜਾ ਘੱਟ ਪਿਆਰ ਕਰਦੇ ਜੇ, ਤਾਂਹੀਓ ਤੁਹਾਡੇ ਨਾਲ ਪਿਆਰ ਕਰਦੇ ਜ਼ਿਆਦਾ ਇਹ।
ਗੱਲ ਤੇ ਇਦਾਂ ਹੀ ਆ। ਆਹ ਲੈ ਦੱਸ, ਇਹੋ ਤੇ ਰਿਸ਼ਤਾ ਹੁੰਦਾ ਵਾ ਇੱਕ ਖੂਨ ਦਾ, ਹੈਂ। ਕਹਿੰਦੇ ਹੁੰਦੇ ਨਾ ਸਿਆਣੇ, ਭੂਆ ਭਤੀ ਤੇ ਇੱਕੋ ਭੜੋਲੇ ਦਾ ਬੀ। ਆਹੋ ਉਹੀ ਗੱਲ ਵਾ ਫਿਰ।
ਓਏ ਆਹੋ, ਇਹ ਤੇ ਗੱਲ ਹੈਗੀ ਆ ਬਈ।
ਇਹਨਾਂ ਨੂੰ ਕਿੱਥੋਂ ਸਮਝ ਆਉਣੀ ਆ?
ਨਾ ਸਾਨੂੰ ਕਿੱਥੇ ਸਮਝ ਆਉਣੀ ਆ, ਅਸੀਂ ਨਿਆਣੇ ਜੂ ਐ, ਕਿੱਡੀਆਂ ਗੱਲਾਂ ਕਰਦੀ ਪੇਕੇ ਘਰ ਆਣ ਕੇ।
ਹੋਰ ਏਦਾਂ ਹੀ ਆ।
ਚਲੋ ਚਲੋ, ਇੱਥੇ ਨਾ ਲੜ ਪਏ ਹੁਣ ਤੁਸੀਂ। ਆਹੋ ਇਹ
ਚੱਲ ਕੋਈ ਨੀ।
ਪ੍ਰਭ, ਤੁਸੀਂ ਚੱਲੀਆਂ ਤਾਂ ਹੈਗੀਆਂ ਸ਼ਹਿਰ, ਏਦਾਂ ਕਰਿਓ ਤੇ ਸਬਜ਼ੀਆਂ ਲੈ ਆਓ ਚੰਗੀਆਂ ਉੱਥੋਂ, ਤਾਜ਼ੀਆਂ ਤੁਜ਼ੀਆਂ।
ਹਾਂਜੀ, ਮੈਨੂੰ ਪਤਾ ਤੁਹਾਡਾ, ਤੁਸੀਂ ਹੁਣ ਕਹਿਣਾ ਵੀ ਸ਼ਹਿਰ ਚਲ ਜਾਓ ਤੇ ਮੁੜ ਕੇ ਫਿਰ ਤੁਸੀਂ ਦੋਵਾਂ ਜਣਿਆਂ ਨੂੰ ਕਹਿਣਾ ਵਾ ਮੇਰੀ ਭੈਣ ਆਈ ਸੀਗੀ ਤੇ ਵੇਖਿਆ ਝੋਲਾ ਚੁੱਕ ਤੇ ਸ਼ਹਿਰ ਚਲ ਗਈ ਸੀਗੀ, ਤੇ ਮੈਂ ਨਹੀਂ ਜਾਣਾ ਅੱਜ।
ਉਹ ਨਹੀਂ, ਮੈਂ ਕਹਿੰਦਾ ਚਾਹ ਪਾਣੀ ਤੇ ਮੈਂ ਪੀ ਲਿਆ ਵਾ, ਹੁਣ ਕਿਹੜਾ ਕੰਮ ਵਾ, ਬਾਕੀ ਦਲਜੀਤ ਨੇ ਵੇਖ ਹੀ ਲੈਣਾ ਵਾ। ਇੰਜ ਕਰਿਓ, ਇਹ ਕਹਿੰਦਾ ਮੇਰੀ ਭੈਣ ਵਾਸਤੇ ਸੂਟ ਲੈ ਆਇਓ, ਚੰਗਾ ਲਿਆਇਓ ਚੰਗਾ, ਐਵੇਂ ਨਾ ਮਾੜਾ ਚੁੱਕ ਲਿਆਈ।
ਅੱਛਾ ਠੀਕ ਆ,
ਆ ਲੈ।
ਮੈਂ ਕੀ ਕਹਿਣ ਡਈ ਡੈਡੀ, ਹੁਣ ਅਸੀਂ ਚੱਲ ਜੀਏ ਬਾਜ਼ਾਰ?
ਹਾਂਜੀ, ਉਹੋ ਮੈਂ ਤੇਰੀ ਮਾਂ ਨੂੰ ਕਹਿਣ ਡਿਆ ਸੀ, ਤੁਸੀਂ ਹੁਣ ਜਾਓ। ਪੁੱਤ ਮੇਰੀ ਗੱਲ ਸੁਣ, ਆਪਣੀ ਭੂਆ ਤੇ ਸੂਟ ਲੈ ਆਇਓ ਇੱਕ ਚੰਗਾ ਜਿਹਾ।
ਹਾਂਜੀ। ਕੋਈ ਨਹੀਂ ਡੈਡੀ, ਲੈ ਆਵਾਂਗੇ ਆਪਾਂ, ਇੱਕ ਕਿਉਂ ਦੋ ਲੈ ਆਵਾਂਗੇ।
ਚਲੋ ਵੇਖ ਲਿਓ।
ਦੋ ਕਿਉਂ ਚਾਰ ਲੈਵਾਂਗੇ, ਕੋਈ ਗੱਲ ਨਹੀਂ।
ਚੱਲ ਮੈਂ ਨਾ ਹੋਰ ਪੈਸੇ ਤੁਹਾਨੂੰ ਪਾ ਦੂੰਗਾ ਫੋਨ ਦੇ ਉੱਤੇ।
ਪਾ ਦਿਓ ਡੈਡੀ, ਤੁਸੀਂ ਭੂਆ ਹੁਣਾਂ ਨੂੰ ਜਾਣ ਨਾ ਨਾ ਦਿਓ।
ਆਹ ਚੰਗਾ, ਤੁਸੀਂ ਟਾਈਮ ਨਾਲ ਜਾਓ, ਮੈਂ ਨਹੀਂ ਮੈਂ ਨਹੀਂ ਜਾਣ ਦਿੰਦਾ।
ਨੀ ਗੱਲ ਸੁਣ ਮੇਰੀ, ਭੂਆ ਦੇ ਹੇਜ ਲਈਏ ਇੱਕ ਕੇ ਦੋ ਲੈਵਾਂਗੇ ਹੈ। ਇੱਥੇ ਫੈਕਟਰੀ ਚੱਲਣ ਦੀ ਤੇਰੇ ਪਿਓ ਦੀ, ਆਪਣੇ ਤੇਰੇ ਪੂਰੇ ਨਹੀਂ ਹੋਣ ਡੇ, ਨਾਲ ਤੂੰ ਭੂਆ ਹੀ ਬੰਨਣੀ ਇਹ ਹੁਣ।
ਤੇ ਮੰਮੀ ਨਾ ਹਾਂ ਇੰਨੇ ਮਹਿੰਗੇ ਲੈ ਕੇ ਦਿਓ, ਨੋਰਮਲ ਲੈ ਦਿਓ ਸਿਆਲ ਵਾਲੇ।
ਪਹਿਲੀ ਤੇ ਗੱਲ ਮੇਰੀ ਇਹ ਸੁਣ ਵੀ ਮੈਨੂੰ ਹੁਣ ਕੋਈ ਭਾਵੇਂ ਤੂੰ ਲੱਖ ਵਾਰੀ ਕਹੇ ਨਾ ਵੀ ਮੰਮੀ ਚੱਲ ਮੇਰੇ ਨਾਲ ਸ਼ਹਿਰ, ਤੇ ਮੈਂ ਤਾਂ ਵੀ ਨਹੀਂ ਜਾਂਦੀ, ਠੀਕ ਵਾ ਨਾ? ਹੁਣ ਉਹ ਸਗਾਤ ਆਈ ਘਰ, ਜਿੰਨਾ ਚਿਰ ਇਹ ਘਰ ਵਾ ਨਾ ਮੈਂ ਬਾਜ਼ਾਰ ਨਹੀਂ ਜਾਣਾ। ਨਾਲੇ ਲੀੜੇ ਕੱਪੜੇ ਖਰੀਦੋ, ਖਰਚਾ ਕਰੋ, ਨਾਲੇ ਪਹਿਲਾਂ ਉਹਦੇ ਵਾਸਤੇ ਕਹਿਤਾ ਵਾ ਕਿ ਉਹਦੇ ਲਈ ਸੂਟ ਲੈ ਕੇ ਆਓ, ਹੁਣ ਇਹਦੇ ਵਾਸਤੇ ਕਹਿਤਾ ਵਾ, ਤੇ ਆਪਣੇ ਵਾਸਤੇ ਖੇ ਲੈ ਕੇ ਆਉਣੀ ਆ। ਤੇ ਜਿੰਨਾ ਚਿਰ ਇਹ ਘਰ ਆ ਨਾ ਮੈਂ ਨਹੀਂ ਜਾਣਾ। ਇਹ ਚੋਰਨੀ ਆ, ਚੋਰਨੀ ਇੱਕ ਨੰਬਰ ਦੀ।
ਏਦਾਂ ਨਾ ਮੰਮੀ ਕਿਹਾ ਕਰੋ ਤੁਸੀਂ ਨਾ ਜਦੋਂ ਮੇਰੀ ਗੱਲ ਸੁਣੋ, ਮੈਨੂੰ ਅੱਗੇ ਸਾਰੇ ਕਹਿੰਦੇ ਮੰਮੀ ਏਦਾਂ, ਤੇ ਮੈਂ ਕਹਿੰਦੀ ਨਹੀਂ ਮੰਮੀ ਨਹੀਂ ਗਲਤ, ਤੁਸੀਂ ਉਹੀ ਗੱਲ ਫਿਰ ਕਰ ਦਿੰਦੇ ਹੋ।
ਨਹੀਂ ਤੂੰ ਚੁੱਪ ਕਰ ਜਾ ਮੇਰੇ ਨਾਲ। ਆਹੋ, ਮੈਂ ਤਾਂ ਅੱਗੇ ਸੋਚਦੀ ਸੀਗੀ ਕਿ ਤੂੰ ਆਏਂਗੀ ਤੇ ਮੇਰੀ ਸਾਈਡ ਗੱਲ ਕਰੇਂਗੀ, ਮੇਰੀਆਂ ਗੱਲਾਂ ਨੂੰ ਸਮਝੇਂਗੀ, ਪਰ ਕਿੱਥੋਂ ਮੇਰੀ ਔਲਾਦ ਕਿੱਥੋਂ ਇੰਨੀ ਚੰਗੀ।
ਮੇਰੀ ਗੱਲ ਤੇ ਸੁਣੋ, ਗੱਲ ਸਮਝਣ ਵਾਲੀ ਕਿਹੜੀ ਗੱਲ ਹੈ, ਤੁਸੀਂ ਗੱਲ ਹੀ ਗਲਤ ਕਰਨ ਡਏ ਹੋ।
ਮੈਂ ਸਾਰੀਆਂ ਗੱਲਾਂ ਪੁੱਤ ਗਲਤ ਕਰਦੀ ਆ, ਆ ਵੀ ਗੱਲ ਮੇਰੀ ਗਲਤ ਵਾ।
ਚਲੋ ਚੱਲੋ ਚੱਲੋ, ਉਹਨਾਂ ਨੇ ਰਾਤ ਰਹਿਣਾ ਵਾ।
ਨਹੀਂ ਮੈਂ ਕਿਹਾ ਮੈਂ ਨਹੀਂ ਜਾਣਾ, ਨਹੀਂ ਜਾਣਾ ਮੈਂ। ਜਾ ਜਾ ਕੇ ਭੂਆ ਨੂੰ ਜੱਫੀਆਂ ਪਾ ਚੰਗੀ ਤਰ੍ਹਾਂ, ਨਾਲੇ ਹੁਣ ਦੋ ਦਿਨ ਰਹਿਣਾ ਉਹਨੇ।
ਜੇ ਨਹੀਂ ਜਾਣਾ ਤੇ ਬਾਅਦ ਚ ਵੀ ਨਹੀਂ ਜੇ ਮੈਂ ਜਾਣਾ ਫਿਰ।
ਨਾ ਜਾਈ, ਮੈਨੂੰ ਲੋੜ ਨਹੀਂ, ਲੋੜ ਤੈਨੂੰ ਆ।
ਮੈਂ ਫਿਰ ਡੈਡੀ ਨਾਲ ਚੱਲ ਜੰਨੀ।
ਨਾ ਚੱਲ ਜੀ, ਚੱਲ ਜੀ, ਡੈਡ ਨਾਲ ਚੱਲ ਜੀ, ਮੈਨੂੰ ਕਿਹੜਾ ਰਾਹ ਨਹੀਂ ਆਉਂਦਾ, ਆਪਣੇ ਮੈਂ ਆਪੇ ਲੈ ਆਉਂਗੀ। ਜਾ ਨਿਕਲ ਪਿਓ ਆਪਣੇ ਨਾਲ, ਕੋਈ ਲੋੜ ਨਹੀਂ ਮੇਰੇ ਨਾਲ ਜਾਣ ਦੀ। ਗੰਦੀ ਔਲਾਦ ਕਿਤੇ ਮੇਰੀ, ਇਹ ਮੁੰਡਿਆਂ ਤੋਂ ਵੱਧ ਕੇ ਆ। ਇਸ ਗਾਤ ਮੈਂ ਕਿ ਆਊਗੀ ਵੀ ਕਿਤੇ ਮੇਰੀ ਸਾਈਡ ਹੋਊਗੀ, ਕਿਤੇ ਮੇਰੀ ਵੀ ਸੁਣੂਗੀ ਕੋਈ, ਪਰ ਨਾ ਮੇਰੀ ਕਿੱਥੋਂ ਸੁਣਨੀ ਨੇ ਕੋਈ, ਉਹਦੇ ਆਪਣੇ ਭਾਸ਼ਣ ਨਹੀਂ ਪੂਰੇ ਹੁੰਦੇ। ਆਂਦੀ ਜੋ ਮੈਂ ਕਹਿੰਦੀ ਤੁਸੀਂ ਉਹੀ ਕਰੋ, ਜੋ ਬਾਕੀ ਟੱਬਰ ਕਹਿੰਦਾ ਮਗਰ ਮਗਰ ਉਦਾਂ ਹੀ ਚੱਲੋ। ਨਹੀਂ ਮੈਂ ਜਾਂਦੀ ਆ, ਮੈਂ ਤਾਂ ਕਦੇ ਵੀ ਨਹੀਂ ਜਾਂਦੀ ਜਿੰਨਾ ਚਿਰ ਇਹ ਸਗਾਤ ਘਰ ਵਾ। ਇਹ ਨਿਕਲੂ ਇੱਥੋਂ ਤਾਂ ਫੇਰ ਹੀ ਜਾਊਂ ਮੈਂ ਸ਼ਹਿਰ, ਫਿਰ ਮੈਨੂੰ ਕੌਣ ਡੱਕਦਾ, ਫੇਰ ਵੇਖੂੰਗੀ।
ਸੈਰਸ, ਕਣਕ ਤੇ ਹੋ ਗਈ ਆ ਸੋਹਣੀ ਹੁਣ।
ਹਾਂਜੀ ਵੀਰ।
ਹੁਣ ਏਦਾਂ ਕਰ ਵੀ ਖਾਦਾਂ ਪਾਈ ਜਾਈਏ ਤੇ ਪਾਣੀ ਲਾਈ ਜਾਈਏ।
ਓਏ ਆਹ ਕਣਕ ਖਾਦ ਮੈਂ ਕਹਿ ਦੇਣਾ ਬੰਦੇ ਨੂੰ, ਆਪੇ ਪਾ ਦੇਣੀ ਉਹਨੇ ਆ ਕੇ।
ਬੰਦੇ ਨੂੰ ਆਪ ਕੀ ਹੋਇਆ ਵਾ?
ਓਏ ਆਪ
ਤੂੰ ਮੈਂ ਦੋਵਾਂ ਨੇ ਆਪਾਂ ਪੰਜ ਛੇ ਬੋਰੇ ਪਾ ਦਿਆ ਕਰਨੇ ਆ।
ਉਹ ਵੀਰ ਕਿੱਥੇ ਪੰਜ ਛੇ ਬੋਰੇ,
ਓਏ ਐਵੇਂ ਨੀ ਏਦਾਂ ਕਰੀਦੇ, ਵੀਲ ਪਾਉਣੇ ਕਿ ਨਹੀਂ ਪਾਉਣੇ ਬੁਲਟ ਨੂੰ ਯਾਰ? ਕੀ
ਉਹ ਵੀਲ ਤੇ ਪਾਉਣੇ ਆ।
ਪਾਉਣੇ ਆ ਨਾ, ਫਿਰ ਸਾਵਾਂ ਕੇ ਕੰਮ ਕਰਾ ਨਾਲ, ਫੇਰ ਹੀ ਪੈਣੇ ਆ।
ਆਹੋ ਉਹ ਚੱਲ ਆ ਉਰਲਾ ਪਾਸਾ ਮੈਂ ਕ ਪਾ ਦੂੰਗਾ ਤੇ ਪਰਲੀ ਤੁਸੀਂ ਪਾ ਲਿਓ ਫਿਰ।
ਉਰਲਾ ਉਰਲਾ ਨਹੀਂ, ਇਕੱਠੀ ਪਾਉਣੀ ਆ ਤੇ ਸਾਰੀ ਪਾਉਣੀ ਆ, ਐਵੇਂ ਨਾ ਕੰਮ ਤੋਂ ਭੱਜੀਦਾ ਨਹੀਂ ਆ। ਬਾਕੀ ਤੇਰੇ ਰਹੀ ਵੀਲਾਂ ਦੀ ਗੱਲ, ਤੂੰ ਕੱਲ ਲੈ ਲਾ ਪੈਸੇ ਤੇ ਪਵਾ ਲਿਆ ਜਾ ਕੇ ਫਿਰ ਤੂੰ।
ਉਹ ਚੱਲ ਵੀਰ ਕੋਈ ਗੱਲ ਨਹੀਂ, ਪਵਾ ਦੇਣਾ ਖਾਦ ਮੈਂ।
ਆਹੋ ਤੂੰ ਕਹਿੰਦਾ ਸੀ ਬੜੇ ਚਿਰਾਂ ਦਾ।
ਓਏ ਆਹੋ ਏਦਾਂ ਚੰਗਾ ਨੀ ਲੱਗਦਾ ਹੈਗਾ ਤਾਰਾਂ ਨਾਲ, ਤੇ ਵੀਲ ਪਵਾ ਦਈਏ।
ਆਹੋ ਤਾਰਾਂ ਨਾਲ ਕਾਹਤੋਂ ਚੰਗਾ ਲੱਗਣਾ।
ਉਹ ਵੀਰ ਉਹ ਭੂਆ ਬੈਠੀ ਸਾਹਮਣੇ
ਉਹ ਆਈ ਆ,
ਹੈਂ, ਮੇਰੇ ਹਿਸਾਬ ਨਾਲ ਨਾਲ ਫੁੱਫੜ ਵੀ ਆਇਆ ਕਿਤੇ।
ਚੱਲ ਆਸ਼ ਦਾ ਹੀ ਆ। ਆ ਜਾ ਆ ਜਾ।
ਚਲੋ
ਭੂਆ ਜੀ ਆ ਤੇ ਤੁਸੀਂ ਬੜਾ ਹੀ ਚੰਗਾ ਕੀਤਾ ਆ ਗਏ।
ਲੈ ਪੁੱਤ ਆਉਣਾ ਸੀਗਾ, ਬੇਸ਼ੱਕ ਤੇਰੀ ਮੰਮੀ ਬਥੇਰਾ ਕੁਛ ਕਰਦੀ ਆ,
ਉਹ ਮੰਮੀ ਦੀ ਨਾ ਟੈਨਸ਼ਨ ਲਿਆ ਕਰੋ ਤੁਸੀਂ।
ਪਰ ਕੀ ਕਰੀਏ ਹੁਣ ਫਿਰ ਪੇਕੇ ਆ ਨਾ, ਛੁੱਟਦੇ ਨੀਗੇ, ਆਉਣਾ ਹੀ ਪੈਂਦਾ।
ਭੂਆ ਜੀ ਆਉਣਾ ਹੀ ਆਉਣਾ, ਕਿਉਂ ਨਹੀਂ ਤੁਸੀਂ, ਤੁਹਾਡਾ ਆਪਣਾ ਘਰ ਵਾ।
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲੈ
ਕੀ ਹਾਲ ਜੀ?
ਕੀ ਹਾਲ ਜੀ?
ਮੇਰੇ
ਚੱਲ ਏਦਾਂ
ਸਤਿ ਸ਼੍ਰੀ ਅਕਾਲ ਜੀ।
ਪੁੱਤ ਆ ਗਏ ਹੈਂ, ਸਤਿ
ਕਰੋ,
ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ, ਜਿੰਦਾ ਰਹਿ।
ਕੀ ਹਾਲ ਆ?
ਚੱਲ
ਹੋਰ ਠੀਕ ਠਾਕ ਜੀ?
ਹਾਂ ਵਧੀਆ ਵਧੀਆ।
ਭਾਜੀ ਮੈਂ ਨਾ ਰੋਟੀ ਦੀ ਤਿਆਰੀ ਕਰਦੀ ਆ ਸ਼ੰਮੀ ਨੂੰ।
ਚੱਲ ਠੀਕ ਆ ਠੀਕ ਆ, ਸਤਿ
ਸਤਿ ਸ਼੍ਰੀ ਅਕਾਲ ਭੂਆ ਜੀ।
ਇਹ ਕੀ ਕਰਦੀ ਆਈ ਇਹ ਜੋੜੀ
ਸ੍ਰੀ ਅਕਾਲ।
ਕੁਛ ਨਹੀਂ, ਬਸ
ਹੈਂ?
ਕਿੱਥੋਂ ਆਏ ਜੇ?
ਪੈਲੀਆਂ ਲੱਗੇ ਸੀਗੇ।
ਅੱਛਾ ਅੱਛਾ।
ਮੈਂ ਇਹਨੂੰ ਵੀ ਕਹਿੰਦਾ ਫੇਰਾ ਫੂਰਾ ਮਾਰਨਾ ਸਿਖਾਦਾ, ਫਸਲਵਾੜੀ ਕਿੱਦਾਂ ਵੇਖੀ ਦੀ ਆ।
ਓਏ ਆਹੋ ਇਹ ਤੇ ਗੱਲ ਹੈਗੀ ਆ।
ਚੱਲ ਕੋਈ ਨੀ, ਨਿੱਕਾ ਵਾ, ਐਸ਼ ਕਰਨ ਡਿਆ ਤੇਰੇ ਸਿਰ ਤੇ।
ਹਾਂ ਹਾਂ। ਉਹ ਚੱਲ ਕੋਈ ਗੱਲ ਨਹੀਂ, ਭੈਣ ਭਰਾਵਾਂ
ਹੈਂ
ਨਹੀਂ ਹੁਣ ਭੂਆ ਗੱਲ ਵਾ ਵੀ ਜ਼ਿੰਮੇਵਾਰੀ ਤੇ ਪਾਉਣੀ ਪੈਣੀ ਨਾ,
ਸਿਰ ਤੇ ਬੰਦਾ ਉੱਡਿਆ ਫਿਰਦਾ।
ਆਹੋ ਜ਼ਿੰਮੇਵਾਰੀ ਤਾਂ ਚਾਹੀਦੀ ਆ।
ਹੋਰ ਸਾਲ ਨੂੰ ਇਹਦਾ ਵਿਆਹ ਕਰ ਦੇਣਾ
ਆਹੋ ਸੁੱਖ ਨਾਲ ਵਿਆਹ ਕਰਨਾ ਇਹਦਾ ਵੀ।
ਮੈਂ ਨੀ ਵੀਰ ਅਜੇ ਵਿਆਹ ਵੂ ਕਰਾਉਣਾ ਆ, ਦੋ ਚਾਰ ਸਾਲ ਨਹੀਂ ਅਜੇ ਮੈਂ ਵਿਆਹ ਕਰਾਉਣਾ, ਅਜੇ ਮੈਂ ਥੋੜਾ ਫਿਰਨਾ ਤੁਰਨਾ ਫਿਰ ਵਿਆਹ ਵੇਖਾਂਗੇ।
ਆ। ਤੂੰ ਕਰਾਉਣਾ ਬੁੱਢੇ ਵੇਰੇ ਦੋ ਚਾਰ ਸਾਲ। ਸੁਣ ਲਾ ਗੱਲਾਂ ਇਹਦੀਆਂ ਭੂਆ।
ਹਾਂ
ਚੱਲ ਕਰ ਲੈਂਦੇ ਐਸ਼ ਵਿਚਾਰੇ ਨੂੰ ਅਜੇ, ਕੋਈ ਗੱਲ ਨੀ।
ਕੋਈ ਨਹੀਂ, ਅਮਨ ਦੇ ਮਗਰ ਮਗਰ ਤੂੰ ਵੀ ਆਪਣੀ ਤਿਆਰੀ ਕਰ ਪੁੱਤ।
ਉਹ ਚੱਲ ਪਹਿਲਾਂ ਭੈਣ ਦਾ ਤੇ ਕਰੀਏ, ਮੁੜ ਕੇ ਵੇਖ ਲਾਂਗੇ ਸਾਲ ਦੋ ਸਾਲ ਨੂੰ।
ਆਹੋ ਨਾਲ ਤੂੰ ਵੀ ਤਿਆਰੀ ਰੱਖੀ ਆਪਣੀ, ਇਹ ਨਾ ਸੋਚੀ ਵੀ ਤੂੰ ਖੁੱਲਾ ਸਾਂਢ ਫਿਰੇਂਗਾ ਜੀ।
ਉਹ ਕੋਈ ਗੱਲ ਨਹੀਂ ਵੀਰ,
ਹੋਰ ਗੁਰਸ਼ਰਨ ਕਿਸ ਤਰ੍ਹਾਂ ਕਣਕ ਕੁਣਕ ਠੀਕ ਆ? ਵਧੀਆ ਹੈਂ?
ਆ ਵਧੀਆ ਪੂਰੀ ਠੀਕ ਠਾਕ ਜੀ। ਹਾਂਜੀ ਨਾ ਨਾ ਬਸ ਤਿਆਰੀ ਆ ਹੁਣ।
ਲਾਤਾ ਪਾਣੀ ਪੂਣੀ ਕਿ ਨਹੀਂ? ਅਸੀਂ ਰਾਹ 'ਚ ਵਹਿੰਦੇ ਆਉਣ ਡੇ ਆ, ਲੋਕੀ ਡੇ ਲਾਉਣ ਪਾਣੀ ਪੂਣੀ ਜਿਹੜੀਆਂ ਗੇਤੇ ਆ।
ਹਾਂਜੀ ਹਾਂਜੀ।
ਆਹੋ।
ਉਹ ਸਾਡੀ ਫੁੱਫੜ ਜੀ ਦੀ ਖਾਦ ਪੈਣ ਵਾਲੀ ਆ ਤੇ ਅਸੀਂ ਕਿਹਾ ਖਾਦ ਪਾ ਕੇ ਤੇ ਮਗਰੇ ਪਾਣੀ ਲਾਈ ਜਾਵਾਂਗੇ।
ਅੱਛਾ ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ, ਜੇ ਖਾਦ ਪਾਉਣੀ ਆ ਮੈਂ ਤੁਹਾਡੇ ਨਾਲ ਚੱਲ ਪਊਂਗਾ ਯਾਰ, ਇਹ ਕਿਹੜੀ ਗੱਲ ਆ।
ਨਾ ਨਾ ਸ਼ੇਰ ਕੱਲਾ ਹੀ ਬੜਾ ਵਾ।
ਨਹੀਂ ਨਹੀਂ
ਹੈਂ?
ਆਂਦਾ ਤੂੰ ਵੀਰ ਰੈਸਟ ਕਰ, ਮੈਂ ਕੱਲੇ ਨੇ ਪਾ ਦੇਣੀ ਆ।
ਅੱਛਾ
ਠੀਕ ਆ ਠੀਕ ਨੀ, ਬੰਦਾ ਤਗੜਾ ਤੁਹਾਡਾ।
ਹੋਰ
ਮੈਂ ਤੇ ਵੀਰ ਨੇ ਪਾਇਆ ਕਰਨੀ ਝੱਟ ਜਾ ਕੇ।
ਹਾਂ
ਲੈ ਆਂਦਾ ਮੈਂ ਵੀਰ ਨੂੰ ਨਾਲ ਖੜਨਾ ਵਾ।
ਚੱਲ ਲੈ ਜੇ ਵੀਰ ਨੂੰ ਵੀ ਨਾਲ, ਫਿਰ ਕੀ ਗੱਲ ਵਾ।
ਹਾਂ,
ਹਾਂ ਹਾਂ, ਚੱਲ ਵਧੀਆ, ਭਰਾ ਭਰਾ ਰਲ ਕੇ ਰਿਹਾ ਕਰੋ।
ਹੋਰ ਪੁੱਤ ਸਿਹਤਾਂ ਠੀਕ
ਹੈਂ,
ਹੋਰ ਹੋਰ ਹਾਂਜੀ ਹਾਂਜੀ ਫੁੱਫੜ ਜੀ, ਸਭ ਠੀਕ ਠਾਕ ਵਧੀਆ ਜੀ।
ਠਾਕ ਆ? ਹੈਂ,
ਤੁਸੀਂ ਕਦੋਂ ਕਦੇ ਆਏ ਜੇ?
ਅਸੀਂ ਤੇ ਚਾਹ ਪਾਣੀ ਪੀ ਲਿਆ ਵਾ।
ਅਸੀਂ ਬਸ ਹਾਂ।
ਅੱਛਾ
ਆਹੋ, ਤੇ ਹੁਣ ਆ ਵੇਂਦੇ ਵੇਂਦੇ ਇੱਧਰ ਨੂੰ ਆ ਗਏ ਆ ਸੰਤਰਿਆਂ ਸੰਤਰਿਆਂ ਵੱਲ, ਤੇ ਦਲਜੀਤ ਆਣ ਕੇ ਲਾਗੇ ਬਹਿ ਗਈ ਤੇ ਗੱਲਾਂ ਬਾਤਾਂ ਮਾਰਨ ਡੈ ਪਏ ਸੀਗੇ।
ਅੱਛਾ ਅੱਛਾ, ਠੀਕ ਠੀਕ ਆ।
ਆ ਭੂਆ ਸੱਚੀ ਵੇਖ ਕੇ ਤਾਂ ਤੁਹਾਨੂੰ ਦੋਵਾਂ ਨੂੰ ਬਹੁਤ ਖੁਸ਼ੀ ਹੋਈ।
ਹਾਂ, ਮੈਂ ਤਾਂ ਅੱਗੇ ਕਹਿੰਦੀ ਹੁੰਨੀ ਆ ਵੀ ਮੈਂ ਕਰਮਾਂ ਵਾਲੀ ਆ ਜਿਹੜੇ ਮੇਰੇ ਭਤੀਜੇ ਨਾਲ ਚਾਅ ਕਰਦੇ ਆ ਮੇਰਾ।
ਨਹੀਂ, ਇਹ ਤਾਂ ਗੱਲ ਹੈ।
ਹੈਂ, ਨਹੀਂ ਤੇ ਅੱਜ ਕੱਲ ਸਮਾਂ ਏਦਾਂ ਦਾ ਆ ਗਿਆ ਵਾ ਵੀ ਭੂਆ ਦਾ ਤਾਂ ਕਿਸੇ ਨੂੰ ਚੇਤਾ ਹੀ ਭੁੱਲ ਜਾਣਾ ਵਾ ਗਾਂਹ ਵੀ ਭੂਆ ਵੀ ਹੁੰਦੀ ਕੋਈ।
ਨਾ ਨਾ ਭੂਆ, ਸਾਨੂੰ ਨਹੀਂ ਭੁੱਲਦਾ, ਰੱਬ ਸੁੱਖ ਰੱਖੇ।
ਮੈਨੂੰ ਪਤਾ ਵਾ। ਹਾਂ,
ਇਹ ਆ ਕਿ ਸਾਡੀ ਇੱਕ ਇੱਕ ਭੂਆ ਵਾ ਤੇ ਸਾਨੂੰ ਜਾਨੋਂ ਵੱਧ ਪਿਆਰੀ ਆ ਬਸ।
ਫਿਰ ਵੇਖ ਲਾ, ਜੇ ਤੁਸੀਂ ਪਿਆਰ ਕਰਦੇ ਆ ਨਾ ਤੇ ਮੈਂ ਵੀ ਆਪਣੇ ਗੋਡੇ ਨਹੀਂ ਵੇਂਦੀ, ਭੱਜੀ ਆਉਣੀ ਓਦਾਂ ਹੀ, ਹੈਂ, ਵੀ ਫਟਾਫਟ ਜਾ ਕੇ ਮਿਲ ਆਵਾਂ।
ਭੂਆ ਤੂੰ ਮੇਰੀ ਗੱਲ ਸੁਣ, ਤੂੰ ਫੋਨ ਕਰ ਦਿਆ ਕਰ, ਆਪਾਂ ਲੈ ਆਇਆ ਕਰਾਂਗੇ ਜਾ ਕੇ।
ਮਗਰੋਂ ਚੰਗੀ ਭਲੀ ਆਈ ਯਾਰ, ਤੁਹਾਡੇ ਮੋਟਰ ਮੇਰੇ ਗੋਡਾ ਪੀੜ ਕਰਨ ਡਿਆ। ਮੈਂ ਉਧਰੋਂ ਇੰਨਾ ਪੇਕਿਆਂ ਦਾ ਚਾਅ ਤੇ ਤੇਰੇ ਗੋਡੇ ਪੀੜ, ਲੋਕ ਦੀ ਛਾਲਾਂ ਮਾਰਦੇ ਭੱਜੇ ਜਾਂਦੇ ਆ। ਹੈਂ, ਮੁੜ ਕੇ ਝੱਟ ਹੀ ਤੁਰ ਪਈ।
ਮੈਂ ਕਿਹਾ ਸੀ ਤੁਹਾਡੇ ਫੁੱਫੜ ਨੂੰ, ਮੈਂ ਫੋਨ ਕਰ ਲਾ, ਅੱਡੇ ਤੋਂ ਆਣ ਕੇ ਲੈ ਜਾਣਗੇ,
ਅੱਛਾ
ਆ
ਹਾਂ
ਪਰ ਨਾ ਆਖੇ ਨਾ ਤੁਰ ਕੇ ਜਾ, ਤੈਨੂੰ ਤਾਂ ਚਾਅ ਹੋਣਾ ਚਾਹੀਦਾ ਵਾ। ਚਾਅ ਤੇ ਮੈਂ ਕਿਹਾ ਹੈਗਾ ਵਾ ਤੇ ਹੁਣ ਆਹ
ਲੈ ਫੁੱਫੜ ਜੀ ਫੋਨ ਕਰ ਦੇਣਾ ਸੀ ਤੁਸੀਂ।
ਮੇਰੀ ਪਹਿਲੋਂ ਗੱਲ ਸੁਣ, ਜੇ ਮਾੜਾ ਮੋਟਾ ਤੂੰ ਤੁਰਿਆ ਹੀ ਤੇ ਮਾੜਾ ਕੀ ਕੀਤਾ ਹੈ? ਇਹਨੂੰ ਮੈਂ ਕਈ ਵਾਰੀ ਕਹਿੰਦਾ, ਮੈਂ ਕਿਹਾ ਮਾੜੀ ਮੋਟੀ ਸੈਰ ਸੂਰ ਕਰਿਆ ਕਰ ਤੇ ਚੱਲਦੇ ਰਹਿਣਗੇ, ਪਰ ਇਹ ਇੱਥੋਂ ਉੱਠੀ ਉੱਥੇ ਤੇ ਉੱਥੋਂ ਉੱਠੀ ਉੱਥੇ।
ਹੂੰ
ਲੈ ਘਰ ਦੇ ਕੰਮ ਸਾਰੇ ਮੈਂ ਹੀ ਕਰਨੀ ਆ।
ਆ
ਉਹ
ਆਹ ਚਲੋ ਕੋਈ ਨਹੀਂ।
ਹਾਂ,
ਚਲੋ ਮੇਰੀ ਸੁਣੋ ਗੱਲ ਹੁਣ, ਹੁਣ ਦੋ ਚਾਰ ਦਿਨ ਜਾਣ ਦਾ ਨਾਂ ਨਾ ਲਿਓ ਕਿਤੇ ਵਾਪਸ।
ਹੈਂ, ਉਹ ਨਹੀਂ ਨਹੀਂ, ਦੋ ਚਾਰ ਦਿਨ ਨਹੀਂ, ਚਲੋ ਦੋ ਦਿਹਾੜੀ ਡੰਗ ਤੇ ਕੱਢਾਂਗੇ ਔਖਾ ਸੌਖਾ।
ਦੋ ਦਿਨ ਰਹਿਣਾ ਵਾ।
ਆਹੋ ਬਾ ਠੀਕ ਆ
ਆਹੋ,
ਆਹੋ
ਚੱਲ ਭੂਆ ਆਹ ਚੰਗਾ ਕੰਮ ਕੀਤਾ ਸੀ, ਦੋ ਦਿਨ ਰਹੋਗੇ ਤੇ।
ਭੂਆ, ਠੀਕ ਵਾ।
ਆਹ ਦੋ ਦਿਨ ਰਹਿ ਕੇ ਜਾਣਾ।
ਮਗਰ ਅਰੇਂਜਮੈਂਟ ਕਰ ਆਏ ਹੋ ਨਾ ਵਧੀਆ?
ਆਹੋ
ਨਹੀਂ ਉਹ ਕਹੇ ਆ ਲਾਗੇ ਉਹਨਾਂ
ਕਰਤਾ ਵਾ।
ਠੀਕ ਆ,
ਆਹ
ਨੂੰ, ਰਮਨ ਉਹਨਾਂ ਨੂੰ।
ਬਸ ਠੀਕ ਆ ਠੀਕ ਆ।
ਚਲੋ ਵਧੀਆ ਵਾ।
ਉਹ ਗਵਾਂਢੀ ਬੜਾ ਗੁੱਸਾ ਕਰਦੇ ਸੀਗੇ
ਆਹੋ,
ਅੱਛਾ
ਤੇ ਦੂਜਿਆਂ ਨੂੰ ਕਹਿ ਜਾਂਦੇ, ਸਾਨੂੰ ਨੀ ਕਹਿੰਦੇ। ਐਰ ਕੀ ਫਿਰ ਮੈਂ ਉਹਨਾਂ ਦੇ ਘਰ ਹੀ ਗਈ।
ਮੈਂ ਹਰਕਾ ਜ਼ਿੰਮੇਵਾਰੀ
ਚੱਲ ਆ ਵਧੀਆ ਭੂਆ ਕੇ,
ਆਹੋ
ਉਹ ਇਹਨੂੰ ਮੈਂ ਪਹਿਲੋਂ ਕਹਤਾ, ਮੈਂ ਵੀ ਹਰਕਾ ਜ਼ਿੰਮੇਵਾਰੀ ਪਾ ਕੇ ਜਾ ਇਹਨਾਂ ਦੇ ਸਿਰ ਤੇ।
ਹੋਰ ਕੀ ਆ। ਹੂੰ
ਆਹ ਤੇ ਕਹਿੰਦੇ
ਉਹ ਫਿਰ ਭਾਵੇਂ ਦੋ ਦੇ ਤਿੰਨ ਦਿਨ ਲਾ ਜਾਓ, ਉੱਥੇ ਕੀ ਹੋਣ ਡਿਆ ਵਾ ਜਦੋਂ ਕਿਹਾ ਹੀ ਆ ਤੇ।
ਹੈਂ, ਉਹ ਨਹੀਂ ਨਹੀਂ ਪੁੱਤ, ਫਿਰ ਤੈਨੂੰ ਪਤਾ ਆਪਣਾ ਵੀ ਜਾ ਕੇ ਥੋੜਾ ਬਹੁਤਾ ਵੇਖਣਾ ਪੈਂਦਾ ਹੈ।
ਆਹ
ਚੱਲ ਸੈਰਸ, ਏਦਾਂ ਕਿ ਫੁੱਫੜ ਦਾ ਰਾਤ ਇੱਥੇ ਹੀ ਆ
ਹਾਂ,
ਹਾਂ ਮੈਂ ਫੁੱਫੜ ਦਾ ਅਰੇਂਜਮੈਂਟ ਕਰ ਦਿੰਦਾ
ਤੇ ਤੂੰ ਫੁੱਫੜ ਦਾ ਅਰੇਂਜਮੈਂਟ ਕਰ। ਆਹੋ
ਉਹ ਮੇਰੀ ਗੱਲ ਸੁਣ, ਏਦਾਂ ਕੋਈ ਕੰਮ ਕਰਦੀ ਭਰਾ, ਸਾਦਾ
ਵਾ।
ਉਹ ਨਹੀਂ ਨਹੀਂ ਫੁੱਫੜ ਜੀ, ਤੁਸੀਂ ਮਹਾਂ ਹੀ ਆਏ ਜੀ, ਜਾ
ਦੱਸ
ਸਾਦਾ ਦਾਲ ਫੁਲਕਾ ਚਾਹੀਦਾ
ਉੱਠ ਤੂੰ,
ਤੁਸੀਂ ਕਿਹੜਾ ਰੋਜ਼ ਰੋਜ਼ ਆਉਣ ਡੇ ਜੇ, ਇੰਨੀ ਚਿਰੀ ਆਏ ਤੇ ਆ
ਭਰਾਵਾ, ਕੋਈ ਗੱਲ ਨਹੀਂ ਏਡੀ ਵੱਡੀ। ਆਹ
ਜਾ ਉੱਠ,
ਗਿਆ ਵੀਰ ਮੈਂ ਹੋ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹ ਜਾ।
ਆਹ
ਹੋਰ ਭੂਆ ਠੀਕ ਠਾਕ ਨਾ?
ਠੀਕ ਆ ਪੁੱਤ, ਠੀਕ ਵਾ।
ਚਲੋ ਆਓ ਚੱਲੀਏ ਅੰਦਰ ਬਹਿਨੇ ਆ।
ਹਾਂ ਚਲੋ,
ਲੈ ਬਈ ਚਲੋ ਮੁੰਡਿਆ।
ਸ਼ੁਕਰ ਆ ਮਾਲਕਾ, ਕਿਤੇ ਇੰਨੀ ਇੱਜ਼ਤ ਨਾ ਮਾਣ ਦਿੰਦੇ ਮੇਰੇ ਭਤੀਜੇ। ਹੈਂ, ਇੱਕ ਜੇ ਮੇਰੀ ਭਰਜਾਈ ਵੀ ਮਾਸਾ ਚੰਗੀ ਹੋਵੇ ਨਾ, ਫਿਰ ਤੇ ਸੋਨੇ ਤੇ ਸੁਹਾਗਾ ਹੋ ਜੇ। ਚੱਲ ਕੋਈ ਨੀ, ਇੱਕ ਅੱਧਾ ਜੀ ਏਦਾਂ ਦਾ ਹੁੰਦਾ ਹੀ ਹੁੰਦਾ ਵਾ। ਉੱਠ ਮਨਾ।
ਯਾਰ ਚਾਹ ਪਾਣੀ ਵੀ ਪੀ ਲਿਆ ਵਾ, ਫੁਲਕਾ ਪਾਣੀ ਵੀ ਛਕਿਆ ਗਿਆ ਵਾ, ਤੇ ਜਿਹੜੇ ਕੰਮ ਅਸੀਂ ਆਏ ਆ ਉਹ ਤੇ ਗੱਲ ਕਰ ਨਹੀਂ ਡੇ। ਤੇ ਜੀਵਨ ਨੂੰ ਆਵਾਜ਼ ਮਾਰਨਾ। ਜੀਵਨ, ਇਹ ਜੀਵਨ,
ਆ ਗਈ ਜੇ।
ਗੱਲ ਸੁਣਿਓ।
ਹਾਂਜੀ ਦੱਸੋ।
ਮੇਰੀ ਗੱਲ ਸੁਣ, ਉਹ ਜਿਹੜੇ ਕੰਮ ਆਏ ਆ ਉਹ ਤੇ ਗੱਲ ਅਸੀਂ ਕਹਿੰਦਾ ਕੀਤੀ ਨਹੀਂ।
ਅਮਨ ਦੇ ਰਿਸ਼ਤੇ ਵੱਲੋਂ
ਆਹੋ।
ਕੋਈ ਗੱਲ ਨਹੀਂ, ਕਰ ਲੈਨੇ ਵੀਰ ਨਾਲ ਗੱਲ ਸਾਰੀ, ਦੱਸ ਦਿੰਨੇ ਉਹਨੂੰ ਸਾਰਾ ਕੁਝ।
ਹੂੰ।
ਉਦਾਂ ਇੱਕ ਗੱਲ ਵਾ, ਇੰਨਾ ਜ਼ਮੀਨ ਭਾਂਡਾ ਲੱਭਣ ਜਾਈਏ ਤੇ ਲੱਭਦਾ ਨੀਗਾ, ਨਾਲੇ ਅਗਲੇ ਮੂੰਹੋਂ ਮੰਗ ਕੇ ਰਿਸ਼ਤਾ ਡੇ ਲੈਣ।
ਦੱਸਾਂ ਗੱਲ ਕੀ ਆ, ਇਹੋ ਜਿਹਾ ਸਮਾਂ ਕਦੀ ਕਦੀ ਆਉਂਦਾ ਹੁੰਦਾ ਵਾ।
ਆਹੋ।
ਠੀਕ ਨੀ?
ਤੇ ਚੱਲ ਕੁੜੀ ਮੰਨ ਜੇ ਨਾ, ਸਭ ਤੋਂ ਵੱਡੀ ਗੱਲ ਉਹ ਹੀ ਆ।
ਉਹਨਾਂ ਦਾ ਵੀ ਇਕੱਲਾ ਇਕੱਲਾ ਮੁੰਡਾ ਵਾ, ਜੇ ਤੇ ਕੰਮ ਆ ਜੇ ਰੋਖ ਤੇ ਮੈਂ ਕਹਿੰਦਾ ਵੀ ਸੋਨੇ ਤੇ ਸੁਹਾਗਾ ਜੀ ਨਾ। ਠੀਕ ਆ, ਆਪਣੀ ਧੀ ਭੈਣ ਦੀ ਜ਼ਿੰਦਗੀ ਸਾਰੀ ਸੁਖੀ ਲੰਘ ਜੂਗੀ।
ਚੱਲ ਕੋਈ ਗੱਲ ਨਹੀਂ। ਆਹੋ।
ਹੂੰ।
ਤੇ ਕਰੀਏ ਫਿਰ ਵੀਰ ਨਾਲ ਗੱਲ।
ਕਰਨੀ ਪੈਣੀ ਜੇ ਹੁਣ ਆਏ ਆ ਤੇ। ਹੈਂ
ਅੰਦਰ ਹੀ ਆ ਵੀਰ, ਚਲ ਆਓ ਫਿਰ ਚੱਲੀਏ ਤੇ ਬਹਿ ਕੇ ਉੱਥੇ ਗੱਲ ਕਰ ਲੈਨੇ ਆ।
ਹੋਰ ਨੀ ਕੋਈ ਜੀ ਲੱਗੇ ਉਹਦੇ?
ਨਹੀਂ ਨਹੀਂ, ਇਕੱਲਾ ਹੀ ਆ, ਇਕੱਲਾ ਹੀ ਆ।
ਹੈਂ? ਉਹ ਆਹੋ, ਮੈਂ ਕਿਸੇ ਵੇਲੇ ਕੋਈ ਗੱਲ ਕਿਸ ਤਰ੍ਹਾਂ ਦੀ, ਕਿਸੇ ਵੇਲੇ ਕਿਸ ਤਰ੍ਹਾਂ ਦੀ ਆ।
ਆਹੋ।
ਇਹਦਾ ਸੁਭਾਅ ਜੇ ਹੋਰ ਵਾ, ਮਾੜੀ ਮੋਟੀ ਗੱਲ ਝੱਲ ਜਾਂਦਾ ਵਾ ਤੇ ਦੂਜੇ ਉਹ ਤੇ ਗੱਲ ਤਾਂ ਹੀ ਤੈਨੂੰ ਮੈਂ ਗੇਤੇ ਕਹਿ ਦਿੱਤਾ ਵਾ ਨਾ।
ਹੂੰ। ਆਹੋ, ਭਰਜਾਈ ਮੇਰੀ ਤਾਂ ਅੱਗ ਚਲਵੇਟੀ ਆ, ਉਹਨੇ ਸੁਣਨੀ ਨੀ ਗਿਣਨੀ ਨੀ, ਗੇਤੀ ਪਾਣੀਆਂ ਮਾਰਨ ਡਿਆ ਪੈਣਾ। ਆਹੋ।
ਦੱਸਾਂ ਗੱਲ ਕੀ ਆ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ।
ਆਹੋ।
ਚੱਲ ਅਸੀਂ ਇਹਨੂੰ ਕਵਾਂਗੇ, ਆਪਣੇ ਪਰਿਵਾਰ 'ਚ ਗੱਲ ਕਰੂਗਾ ਤੇ ਚਲੋ ਗਾਂਹ ਦੀ ਗਾਂਹ।
ਆਹੋ। ਆਪੇ ਆਪਣੇ ਹਿਸਾਬ ਨਾਲ ਕਰ ਲਊ ਗਾੜੀ।
ਉਹ ਤੇ ਗੱਲ ਵਾ ਨਾ ਵਿੱਚ।
ਚੱਲੀਏ, ਕਰੀਏ ਫਿਰ ਗੱਲ।
ਚੱਲ ਚੱਲ ਫਿਰ।
ਚਲ ਆਓ ਫਿਰ।
ਓਏ ਆਹੋ, ਐਵੇਂ ਕੰਮ ਨਿਬੇੜੀਏ ਪਰੇ।
ਭਾਜੀ, ਮੈਂ ਤੁਹਾਨੂੰ ਜਦੋਂ ਦੇ ਗਿਆ ਨਾ ਸਮਾਨ ਤੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਠੀਕ ਕਰਿਓ, ਉਹ ਤੁਸੀਂ ਫਿਰ ਉਦਾਂ ਹੀ ਭੇਜਤਾ ਵਾ। ਨਹੀਂ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਉਹ ਕਮ ਸੇ ਕਮ ਮਹੀਨਾ ਚੀਜ਼ ਕੱਢੇ। ਲੈ ਆਪਣਾ ਬੰਦਾ ਘਲਾਓ ਤਾਂ ਆ ਕੇ ਲੈ ਜਾਓ, ਮੇਰੇ ਕੋਲ ਨਹੀਂ ਬਾਰ ਬਾਰ ਫਿਰ ਮਰ ਜਾਂਦੇ। ਆਹ ਹੱਦ ਹੋ ਗਈ ਆ।
ਵੀਰ ਗੱਲ ਕਰਨ ਡਿਆ ਸੀ ਕਿਸੇ ਨਾਲ?
ਹਾਂਜੀ ਭੈਣ ਜੀ।
ਇੱਥੇ ਆ, ਤੇਰੇ ਨਾਲ ਗੱਲ ਕਰਨੀ ਆ।
ਓਏ ਆ ਯਾਰ, ਤੇਰੇ ਨਾਲ ਇੱਕ ਸਲਾਹ ਕਰੀਏ।
ਕੀ ਗੱਲ ਹੋ ਗਈ ਭੈਣ ਜੀ?
ਗੱਲ ਕਾਹਦੀ ਹੋਣੀ ਆ, ਸਨੀ ਤੈਨੂੰ ਦੱਸਿਆ ਨਹੀਂ
ਅੱਛਾ ਅੱਛਾ।
ਰਿਸ਼ਤੇ ਵੱਲੋਂ,
ਹਾਂਜੀ ਹਾਂਜੀ, ਕੀਤੀ ਗੱਲ ਮੇਰੇ ਨਾਲ।
ਅਮਨ ਦੇ ਰਿਸ਼ਤੇ ਵੱਲੋਂ। ਸਾਡੇ ਪਿੰਡ ਨਾ ਪਰਲੇ ਮਹੱਲੇ ਵੱਲ ਚੰਗੇ ਤਗੜੇ ਸ਼ਾਹ ਵਾ, ਤੇ ਉਹਨਾਂ ਨੂੰ ਪਤਾ ਵੀ ਇਹਦੀ ਭਤੀਜੀ ਚੰਡੀਗੜ੍ਹ ਪੜ੍ਹਦੀ ਆ, ਉਹਨਾਂ ਦਾ ਵੀ ਮੁੰਡਾ ਕੋਈ ਕੋਰਸ ਕਾਰਸ ਕਰਦਾ ਵਾ, ਤੇ ਜ਼ਮੀਨ ਉਹਨਾਂ ਦੀ ਬੜੀ ਖੁੱਲੀ ਆ, ਹੈਂ ਵੀ ਚੰਗੇ ਬੰਦੇ ਵਧੀਆ ਸੌਖੇ ਅਸਾਮੀ ਸਾਡੇ ਪਿੰਡ 'ਚ ਉਹੀ ਆ।
ਹਾਂਜੀ। ਠੀਕ ਆ। ਠੀਕ ਆ।
ਤੇ ਮੈਂ ਤਾਂ ਕਹਿੰਦੀ ਸੀ ਵੀ ਚੱਲ ਆਪਣੀ ਧੀ ਸਾਡੀ ਉੱਥੇ ਜਾਊਗੀ ਨਾ ਤੇ ਸਾਰੀ ਉਮਰ ਰਾਜ ਕਰੂਗੀ ਤੇ ਖੁਸ਼ ਰਹੂਗੀ।
ਨਾਲੇ ਭਾ ਇੱਕ ਗੱਲ ਹੋ ਰਹੀ ਓ, ਬੰਦੇ ਇੰਨੇ ਚੰਗੇ ਆ ਵੀ ਕੋਈ ਗੱਲ ਕਰਨ ਵਾਲੀ ਨਹੀਂ। ਸਭ ਤੋਂ ਵੱਡੀ ਗੱਲ ਜਿਹੜੀ ਆ,
ਗੱਲ ਤੇ ਤੁਹਾਡੀ ਭੈਣ ਠੀਕ ਵਾ, ਪਰ ਨਾ ਕੁੜੀ ਜੇ ਜੇ ਮਤਲਬ ਪੜ੍ਹਾਈ ਪੂਰੀ ਨਹੀਂ ਹੋਈ।
ਮਿਹਨਤੀ ਸਾਰਾ ਟੱਬਰ।
ਉਹ ਚੱਲ ਫਿਰ ਕੀ ਆ, ਅਸੀਂ ਪਹਿਲਾਂ ਮੁੰਡੇ ਨਾਲ ਗੱਲ ਕਰ ਲਾਂਗੇ ਵੀ ਸਾਡੀ ਕੁੜੀ ਨੇ ਅਜੇ ਪਹਿਲਾਂ ਪੜ੍ਹਨਾ ਵਾ, ਹੈਂ, ਤੇ ਜੇ ਵਿਆਹ ਤੋਂ ਬਾਅਦ ਵੀ ਕੋਈ ਕੋਰਸ ਕਰਾਉਣਾ ਪਿਆ ਤਾਂ ਤੈਨੂੰ ਕਰਾਉਣਾ ਪੈਣਾ ਹੀ ਆ।
ਠੀਕ ਆ।
ਸਾਰੀਆਂ ਗੱਲਾਂ ਪੱਕੀਆਂ ਕਰਕੇ ਫੇਰ ਹੀ ਕਰਾਂਗੇ, ਅਸੀਂ ਕੱਚੀਆਂ ਗੋਲੀਆਂ ਨਹੀਂ ਨਾ ਖੇਡਣੀਆਂ।
ਚਲੋ ਭੈਣ, ਤੁਸੀਂ ਕਿਹੜਾ ਮਾੜਾ ਸੋਚਣਾ ਵਾ, ਕੋਈ ਚੰਗਾ ਵੇਖਿਆ ਹੋਊਗਾ ਜਿਹੜਾ ਮੈਨੂੰ ਕਹਿਣ ਡੇ ਜੀ।
ਰੱਜਾ ਪੁੱਜਾ ਘਰ ਵਾ, ਹੋਰ ਕੀ ਹੁੰਦਾ ਵਾ, ਹੈਂ। ਤੇ ਨਾਲੇ ਵੱਡੀ ਗੱਲ ਇਹ ਵੀ ਮੁੰਡੇ ਦੀ ਮਾਂ ਖਹਿੜੇ ਪਈ ਆ।
ਠੀਕ ਆ।
ਤੇ ਜੇ ਤੂੰ ਆਖੇ ਨਾ ਵੀਰ, ਤਾਂ ਆਪਾਂ ਬਹਾਨੇ ਨਾਲ ਮੁੰਡਾ ਇੱਥੇ ਸੱਦ ਲੈਨੇ, ਤੇ ਝਾਤੀ ਮਾਰ ਲੈ ਇੱਕ ਵਾਰੀ।
ਗੱਲ ਇੱਕ ਹੋ ਰਹੀ ਓ, ਲੈਣ ਦੇਣ ਦਾ ਕੋਈ ਚੱਕਰ ਨਹੀਂ ਉੱਥੇ।
ਆਹੋ।
ਚੱਲ ਕੋਈ ਨਹੀਂ ਭੈਣ, ਮੈਂ ਕਿਤੇ ਨਾ ਤੁਹਾਡੇ ਕੋਲ ਆਊਂਗਾ ਬਹਾਨੇ ਨਾਲ, ਉੱਥੇ ਵੇਖ ਲਾਂਗੇ ਮੁੰਡਾ।
ਹਾਂ
ਨਹੀਂ ਨਹੀਂ, ਏਦਾਂ ਨਾ ਕਰ, ਹੁਣ ਆਪਾਂ ਆਏ ਆ ਨਾ, ਮੁੰਡੇ ਨੂੰ ਨੀਗਾ ਪਤਾ ਕਿਸੇ ਗੱਲ ਦਾ ਵੀ, ਤੇ ਉਹਨੂੰ ਹੀ ਚੁੱਪ ਕਰਕੇ ਓਦਾਂ ਹੀ ਬਹਾਨੇ ਨਾਲ ਇਹ ਸੱਦ ਲੈਂਦੇ ਕਿਸੇ ਕੰਮ ਕਰਕੇ, ਮੈਂ
ਹਾਂ। ਹਾਂਜੀ। ਅੱਛਾ।
ਹੂੰ।
ਇੱਥੇ ਆਇਆ ਵਾਂ ਤੇ ਮੈਨੂੰ ਕੋਈ ਚੀਜ਼ ਫੜਾ ਜਾ ਜਾਂ ਕਿੱਦਾਂ, ਤੇ ਤੁਸੀਂ ਬਸ ਝਾਤੀ ਮਾਰਨੀ, ਝਾਤੀ ਮਾਰ ਲਓ ਮੁੰਡੇ ਨੂੰ।
ਭੈਣ ਇੱਕ ਗੱਲ ਹੋ ਰਹੀ ਓ, ਤੂੰ ਅਮਨ ਨਾਲ ਗੱਲ ਕਰ ਲਾ ਤੂੰ ਭਲਾ ਕੀ ਕਹਿੰਦੀ ਆ।
ਹਾਂ। ਮੇਰਾ ਨੀਗਾ ਵੀਰ ਜੀ ਕਰਦਾ, ਤੈਨੂੰ ਪਤਾ ਹੀ ਆ ਨਾ,
ਮੇਰੀ ਗੱਲ ਸੁਣ ਲਾ, ਤੇਰਾ ਟੱਬਰ ਆ, ਤੂੰ ਗੱਲ ਕਰੇਂਗਾ ਤੇ ਚੰਗਾ ਲੱਗਣਾ ਵਾ, ਠੀਕ ਨੀ?
ਕਹਿਣਾ ਵਾ ਵੀ ਮੈਂ ਪੜ੍ਹਨਾ ਵਾ ਤੇ ਮੇਰੀ ਭੂਆ ਫਾਈਲ ਲਾਉਣ ਲੱਗੀ ਆ, ਐਵੇਂ ਨਾ ਕੁੜੀ ਇੰਨਾ ਚਾਅ ਕਰਦੀ ਮੇਰਾ, ਇਹਨਾਂ ਨਫ਼ਰਤ ਕਰਨ ਡੈ ਪਏ ਮੇਰੇ ਨਾਲ।
ਉਹੋ ਤੇ ਗੱਲ ਵਾ, ਨਿਆਣਿਆਂ ਦਾ ਕੀ ਕਰਨ ਦਾ। ਆਹ
ਤੇ ਮੈਂ ਤੇ ਇਹ ਆਨੀ ਆ ਵੀ ਬਾਰ-ਬਾਰ ਚੰਗੇ ਰਿਸ਼ਤੇ ਨਹੀਂ ਮਿਲਦੇ ਹੁੰਦੇ, ਇਹ ਮੌਕਾ ਹੀ ਹੁੰਦਾ ਵਾ, ਤੇ ਮੌਕਾ ਹੱਥੋਂ ਨਾ ਗਵਾਈਏ ਤੇ ਰਿਸ਼ਤਾ ਪੱਕਾ ਕਰ ਦਈਏ, ਤੇ ਫਿਰ ਵਿਆਹ ਭਾਵੇਂ ਠਹਿਰ ਕੇ ਕਰ ਲਿਓ ਸਾਲ ਦੋ ਸਾਲ।
ਨਫ਼ਰਤ ਉਹਨੇ ਕੀ ਕਰਨੀ ਆ। ਗੱਲ ਤੇ ਭੈਣ ਤੇਰੀ ਠੀਕ ਵਾ, ਪੜ੍ਹਾ ਲਿਖਾ ਕੇ ਵੀ ਹੋਣੀ ਆ ਮੁੜ ਕੇ ਹਨਾ।
ਆਹੋ।
ਆਹੋ ਤੇ ਚੱਲ ਆਹੋ, ਤੇ ਜੇ ਚੱਲ ਕੁੜੀ ਨੇ ਨੌਕਰੀ ਵੀ ਕਰਨੀ ਆ ਤਾਂ ਉਹਨਾਂ ਦੇ ਮੁੰਡੇ ਨੇ ਵੀ ਨੌਕਰੀ ਕਰਨੀ, ਦੋਵੇਂ ਜੀ ਆਪੇ ਨੌਕਰੀ ਕਰਨਗੇ।
ਆਹੋ ਜੇ ਚੰਗਾ ਤਾਂ ਕਰ ਲਾਂਗੇ।
ਹੈਂ,
ਬਾਕੀ ਸਭ ਤੋਂ ਵੱਡੀ ਜੀਵਨ ਇੱਕ ਗੱਲ ਵਾ, ਵੇਖ ਵੀਰ ਮੇਰੀ ਗੱਲ ਸੁਣ ਲਾ, ਤੇਰਾ ਘਰ ਵਾ, ਪਹਿਲਾਂ ਆਪਣੇ ਘਰ ਸਲਾਹ ਕਰ ਸਾਰੇ ਟੱਬਰ 'ਚ ਬਹਿ ਕੇ ਵੀ ਮੈਂ ਆਹ ਕੰਮ ਕਰਨ ਲੱਗਾ ਵਾਂ, ਠੀਕ ਨੀ? ਦੱਸਾਂ ਗੱਲ ਕੀ ਆ, ਉਹ ਸਾਡੀ ਬੜੀ ਮੰਨਦੇ ਆ ਬੰਦੇ, ਤੇ ਅਸੀਂ ਕਹਿੰਦੇ ਵੀ ਸਾਡੇ 'ਚ ਨਾ ਮੁੜ ਕੇ ਕੋਈ ਵਿੱਚ ਗੜਬੜ ਪੈ ਜੇ, ਠੀਕ ਨੀ?
ਸਾਨੂੰ ਤਾਂ ਉਹਨਾਂ ਦਾ ਸਾਰਾ ਹੀ ਪਤਾ, ਮੁੰਡਾ ਕਿਤੇ ਜਵਾਨੀ ਦਾ ਨਸ਼ਾ ਨਹੀਂ ਕਰਦਾ।
ਆਹੋ, ਇਹ ਜਿਸ ਤਰ੍ਹਾਂ ਤੁਸੀਂ ਇਧਰੋਂ ਜੈਸ ਕਰਨਾ ਨਾ, ਅਸੀਂ ਉਤਰਾ ਹੀ ਗਾੜੀ ਜਾ ਕੇ ਉਹਨਾਂ ਨੂੰ ਕਹਿ ਦੇਣਾ ਵੀ ਆਹ ਗੱਲ ਵਾ, ਇਹ ਆ ਵੀ ਬੰਦੇ ਚੰਗੇ ਆ।
ਨਾਲੇ ਨਾ ਸਭ ਤੋਂ ਸਭ ਤੋਂ ਵੱਡੀ ਗੱਲ ਇਹ ਵੀ ਮੁੰਡਾ ਬੜਾ ਵਧੀਆ ਈ ਓ, ਖਾਂਦਾ ਪੀਂਦਾ ਕੁਛ ਨੀ ਉਹ, ਪਿੰਡ 'ਚ ਸਾਰੀਆਂ ਗੱਲਾਂ ਦਾ ਪਤਾ ਹੁੰਦਾ ਹੈ, ਕਦੀ ਕਿਸੇ ਦੇ ਲਾਗੇ ਵਾਧੂ ਨੀ ਉਹ ਬੈਠਾ, ਆਪਣੇ ਕੰਮ ਨਾਲ ਹੀ ਮਤਲਬ ਆ ਜਾਂ ਆਪਣੀ ਪੜ੍ਹਾਈ ਦਾ ਮਤਲਬ, ਉਹ ਨੀ ਉਹ ਕਿਸੇ ਵੱਲ ਜਾਂਦਾ।
ਹਾਂ ਹਾਂ। ਤੇ ਨਸ਼ਾ ਇੱਕ ਰੁਪਈਏ ਦਾ ਨਹੀਂ ਮੁੰਡੇ ਨੂੰ ਕਿਤੇ।
ਆਹ
ਚੱਲ ਠੀਕ ਆ ਭੈਣ, ਸਨੀ ਨੇ ਮੇਰੇ ਨਾਲ ਕੀਤੀ ਸੀ ਗੱਲ, ਸਨੀ ਵੀ ਕਾਹਲਾ ਇਸ ਕੰਮ ਨੂੰ, ਤੇ ਮੈਂ ਉਹਨੂੰ ਕਹਿਣ ਡਿਆ ਵੀ ਕੁੜੀ ਅਜੇ ਪੜ੍ਹਦੀ ਆ, ਇਹਨੂੰ ਕੋਰਸ ਪੂਰਾ ਕਰ ਲੈਂਦੇ ਆਪਣਾ।
ਅੱਛਾ। ਅੱਛਾ ਅੱਛਾ ਅੱਛਾ।
ਤੇ ਕਹਿੰਦਾ ਡੈਡੀ ਕੋਈ ਗੱਲ ਨਹੀਂ ਆ, ਵਿਆਹ ਇੱਕ ਸਾਲ ਹਟ ਕੇ ਕਰ ਲਾਂਗੇ, ਜੇ ਇਦਾਂ ਦੀ ਗੱਲ ਵਾ ਤੁਹਾਨੂੰ ਪਤਾ ਹਰਾ ਤੇ ਕੋਈ ਗੱਲ ਨਹੀਂ, ਵੇਖ ਲਾਂਗੇ ਆਪਾਂ।
ਹੂੰ ਹੂੰ ਕੋਈ ਨੀ, ਹਟ ਕੇ ਕਰ ਲਾਂਗੇ ਵਿਆਹ। ਆਹੋ, ਤੇ ਰਿਸ਼ਤਾ ਕਰਨ ਚ ਕੀ ਹਰਜ ਵਾ, ਤੇ ਓਦਾਂ ਨਹੀਂ ਬਹਾਨੇ ਨਾਲ ਮੁੰਡੇ ਨੂੰ ਓਦਾਂ ਹੀ ਸੱਦ ਲੈਨੇ ਆ, ਤੇ ਤੂੰ ਮਾੜੀ ਜਿਹੀ ਝਾਤੀ ਮਾਰ ਲਾ, ਜੇ ਪਸੰਦ ਵਾ ਤੇ ਗਾੜੀ ਹੀ ਗੱਲ ਸ਼ੁਰੂ ਕਰ ਦਾਂਗੇ।
ਉਹ
ਭੈਣ ਮੈਨੂੰ ਪਤਾ ਵਾ ਤੈਨੂੰ ਪਸੰਦ ਉੱਥੇ ਤੂੰ ਵੇਖਿਆ ਵਾ, ਤੈਨੂੰ ਪਸੰਦ ਆ ਤੇ ਮੈਨੂੰ ਪਸੰਦ ਆ ਹੀ ਜਾਣਾ ਵਾ।
ਜੀਵਨ ਗੱਲ ਫਿਰ ਵੀ ਵੀਰ ਤੇ ਮੁੱਕਣੀ ਆਣ ਕੇ।
ਆਹੋ।
ਚਲੋ ਇੰਜ ਕਰਦੇ ਵਾਂ,
ਹਾਂ,
ਹੂੰ
ਮੈਂ ਨਾ ਭਰਾ ਨਾਲ ਸਲਾਹ ਕਰਦਾ ਮਾੜੀ ਜੀ।
ਜਾ ਕਰ ਲਾ।
ਚੱਲ ਕੋਈ ਨੀ, ਕਰ ਲਾ, ਆਪਣੇ ਘਰ ਤੇ ਗੱਲ ਕਰਨੀ ਕਰਨੀ ਆ, ਕਰ ਲਾ ਗੱਲ ਤੂੰ।
ਆਹੋ,
ਚਲੋ ਠੀਕ ਆ, ਕੋਈ ਗੱਲ ਨਹੀਂ ਜੀ, ਸਦਕੇ ਹੈਂ।
ਆਹੋ ਹਾਂ,
ਕੋਈ ਨੀ ਕੋਈ ਨੀ,
ਹਾਂ।
ਕਰੋ ਗੱਲ।
ਅਸੀਂ ਤੇ ਬੜੇ ਮਾਣ ਨਾਲ ਆਏ ਆ। ਹਾਂ
ਵੀਰ ਤੇ ਮੇਰਾ ਮੰਨਦਾ ਵਾ, ਪਰ ਜਿਹੜੀ ਭਰਜਾਈ ਆ ਨਾ ਮੇਰੀ, ਉਹ ਤੁਹਾਨੂੰ ਪਤਾ ਵੀ ਨੱਕ ਚੜੀ ਜੀ ਆ।
ਦੱਸਾਂ ਗੱਲ ਕੀ ਆ, ਇਹ ਜਾ ਕੇ ਹੁਣ ਗੱਲ ਦੱਸੂਗਾ ਤੇ ਫੇਰ ਹੀ ਆ, ਠੀਕ ਨੀ? ਸਾਰੇ ਟੱਬਰ 'ਚ ਬਹੂਗਾ। ਹੁਣ ਜਿੰਨੀ ਅਸੀਂ ਸੁਬਾਹ ਉਹਨਾਂ ਦੀ ਕਰ ਛੜੀ ਤੇ ਵਾਕਿਆ ਵੀ ਗੱਲ ਹੈ ਵੀ ਸਹੀ, ਉੱਥੇ ਕਿਸੇ ਗੱਲ ਦਾ ਘਾਟਾ ਵਾ, ਕਿਸੇ ਗੱਲ ਦਾ ਘਾਟਾ ਉੱਥੇ।
ਉਹ ਸੱਚ ਵਾ, ਅਸੀਂ ਕਿਹੜਾ ਦੱਸ, ਇਹ ਮੇਰੀ ਭਤੀਜੀ ਖੂਨ ਦਾ ਰਿਸ਼ਤਾ, ਮੈਂ ਕਿਹੜਾ ਕੋਈ ਮਾੜਾ ਕਰਾਉਣਾ ਉਹਦਾ।
ਚੱਲ ਕੋਈ ਨੀ, ਇੰਤਜ਼ਾਰ ਕਰ ਆਪਣੇ ਵੀਰ ਦਾ ਕੀ ਸੁਨਾ ਲੈ ਕੇ ਆਉਂਦਾ ਵਾ।
ਆਹ
ਠੀਕ ਨੀ?
ਚੱਲ ਠੀਕ ਆ, ਕੋਈ ਗੱਲ ਨੀ, ਚਲ ਆਓ ਚੱਲੀਏ ਧੁੱਪੇ।
ਆ ਜਾ, ਚਲ ਆ ਜਾ, ਅਸੀਂ ਬਈਏ ਰਮਾਨ ਨਾਲ ਧੁੱਪੇ।